ਦੇ ਉੱਤੇ ਲਿਖਿਆ ਹੈ ਨੰਬਰ ਇੱਕ, ਇੱਥੇ ਕੂੜਾ ਸੁੱਟਣਾ ਮਨਾ ਹੈ, ਤੁਸੀਂ cctv ਕੈਮਰੇ ਦੀ ਨਿਗਰਾਨੀ ਵਿੱਚ ਹੋ। ਅੰਦਰ ਵੜਦਿਆਂ ਸਾਰੀ ਗੇਟ ਦੇ ਬਿਲਕੁਲ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਨੇ। ਬਾਹਰ ਲਿਖ ਕੇ ਲਾਤਾ ਨਗਰ ਨਿਗਮ ਨੇ ਕਿ ਇੱਥੇ ਅਸੀਂ cctv ਕੈਮਰੇ ਲਾਤੇ।
ਹਾਂ ਜੀ, ਅੱਛਾ ਠੀਕ।
ਕਿੱਥੇ ਲੱਗੇ cctv ਕੈਮਰੇ?
ਇਹ ਰੱਬ ਹੀ ਜਾਣਦਾ ਜੀ।
ਤੁਹਾਨੂੰ ਲੱਭੇ ਕਦੀ cctv ਕੈਮਰੇ?
ਮੈਂ ਤਾਂ ਦੇਖਿਆ ਹੀ ਨਹੀਂ ਕੋਈ।
ਤੁਸੀਂ ਦੇਖਿਆ?
ਨਹੀਂ ਦੇਖਿਆ ਜੀ।
ਨਹੀਂ ਦੇਖਿਆ। ਫਿਰ ਇਹ ਬਾਹਰ ਲਿਖ ਕੇ ਲਾਤਾ ਵੀ ਦੋ ਹਜ਼ਾਰ ਰੁਪਏ ਜੁਰਮਾਨਾ,
ਇਹ ਸਭ ਝੂਠ ਹੈ, ਇਹ ਗਾਰਬ ਕਾਰਪੋਰੇਸ਼ਨ ਦਾ ਝੂਠ ਲਾਇਆ ਹੋਇਆ।
ਕਹਤਾ ਵੀ ਇੱਥੇ cctv ਲੱਗਿਆ, ਉਹ ਕਿੱਥੇ ਹੈ?
cctv ਉਹਦਾ ਵੀ ਕੈਮਰੇ ਕੂਮਰੇ ਹੈ ਨਹੀਂ ਵੀ ਕਈ ਨਾ ਦੇਖਿਆ ਵਾ। ਜਿਹੜਾ ਇੱਥੇ ਪਾਰਕ ਦਾ ਗੰਦ ਸੀ ਉਹ ਬਹੁਤ ਨਿਕਲ ਗਿਆ ਵਾ, ਬਹੁਤ ਘੱਟ ਆ।
ਅੱਛਾ, ਹੁਣ ਘੱਟ ਹੈ ਇਹ।
ਹੁਣ ਤਾਂ ਪਾਰਕ ਦੇ ਵਿੱਚ ਸਫਾਈ ਦੂਏ ਤੀਏ ਦਿਨ ਹੁੰਦੀ ਰਹਿੰਦੀ ਆ। ਸਫਾਈ ਕਰਨ ਲਈ ਬੰਦੇ ਛੱਡੇ ਹੋਏ ਨੇ। ਜੇ ਇੱਥੇ ਟੈਕਸ ਲੱਗ ਜਾਣ ਤਾਂ ਉਹਨਾਂ ਦੇ ਵਿੱਚ ਕੋਈ ਚਾਹ ਪੀਣ ਵਾਲਾ ਬੰਦਾ, ਸਿਆਣਾ ਬਜ਼ੁਰਗ ਬੈਠ ਕੇ ਚਾਹ ਪੀਂਦਾ ਇੱਥੇ, ਉਹ ਕੱਪ ਉਹ 'ਚ ਸੁੱਟ ਦੂਗਾ, ਗੰਦ ਹਟ ਦੂਗਾ।
ਮਹਾਨਗਰ ਲੁਧਿਆਣਾ ਦੀ ਨਗਰ ਨਿਗਮ ਦਾ ਇੱਕ ਤੁਹਾਨੂੰ ਚੇਤਾਵਨੀ ਭਰਿਆ ਬੋਰਡ ਦਿਖਾਉਣ ਜਾ ਰਹੇ ਹਾਂ, ਜਾਂ ਇਦਾਂ ਕਹੀਏ ਕਿ ਬਿਨਾਂ ਦੰਦਾਂ ਵਾਲਾ ਅਜਿਹਾ ਸ਼ੇਰ ਦਿਖਾਉਣ ਜਾ ਰਹੇ ਹਾਂ ਜਿਹੜਾ ਦਰ ਦੇ ਉੱਤੇ ਬਿਠਾਇਆ ਤਾਂ ਹੈ ਪਰ ਉਸ ਸ਼ੇਰ ਦੇ ਦੰਦ ਨਹੀਂ ਹਨ, ਸ਼ਿਕਾਰ ਨਹੀਂ ਕਰ ਸਕਦਾ। ਪਹਿਲਾਂ ਤੁਸੀਂ ਆ ਐਮ ਸੀ ਐਲ Ludhiana ਦਾ ਬੋਰਡ ਪੜੋ, ਜਿਹਦੇ ਉੱਤੇ ਲਿਖਿਆ ਹੈ ਨੰਬਰ ਇੱਕ, ਇੱਥੇ ਕੂੜਾ ਸੁੱਟਣਾ ਮਨਾ ਹੈ। ਨੰਬਰ ਦੋ, ਇੱਥੇ ਪਿਸ਼ਾਬ ਕਰਨਾ ਮਨਾ ਹੈ। ਨੰਬਰ ਤਿੰਨ, ਸ਼ਰਾਬ ਪੀਣਾ ਮਨਾ ਹੈ। ਨੰਬਰ ਚਾਰ, ਜੂਆ ਖੇਡਣਾ ਮਨਾ ਹੈ। ਹੁਣ ਮੇਨ ਗੱਲ ਕਿ ਇੱਥੇ ਪੜੋ ਲਿਖਿਆ ਕੀ ਹੈ, ਤੁਸੀਂ cctv ਕੈਮਰੇ ਦੀ ਨਿਗਰਾਨੀ ਵਿੱਚ ਹੋ, ਫੜੇ ਜਾਣ ਤੇ ਦੋ ਹਜ਼ਾਰ ਰੁਪਇਆ ਜੁਰਮਾਨਾ ਵਸੂਲਿਆ ਜਾਵੇਗਾ। ਅਸਲ ਦੇ ਵਿੱਚ ਸਾਰੀ ਚੀਜ਼ ਇਸ ਬਿਨਾਂ ਦੰਦਾਂ ਵਾਲੇ ਸ਼ੇਰ ਦੀ ਹੈ ਕਿ ਤੁਸੀਂ cctv ਕੈਮਰੇ ਦੀ ਨਿਗਰਾਨੀ ਵਿੱਚ ਹੋ, ਫੜੇ ਜਾਣ ਤੇ ਦੋ ਹਜ਼ਾਰ ਰੁਪਏ ਜੁਰਮਾਨਾ ਵਸੂਲਿਆ ਜਾਏਗਾ। ਤਾਂ ਆਪਾਂ ਅੱਜ ਇਸ ਪਾਰਕ ਦੇ ਅੰਦਰ ਨਗਰ ਨਿਗਮ ਦੇ ਇਸ ਸ਼ੇਰ ਨੂੰ ਲੱਭਣ ਚੱਲਦੇ ਹਾਂ ਕਿ ਇਹ ਸ਼ੇਰ ਕਿੱਥੇ ਬੈਠਾ ਹੈ ਜਿਹੜਾ ਲੋਕਾਂ ਨੂੰ ਦੋ ਹਜ਼ਾਰ ਰੁਪਇਆ ਜੁਰਮਾਨਾ ਕਰੇਗਾ। ਯਾਨੀ ਕਿ ਪਾਰਕ ਦੇ ਅੰਦਰ ਲੱਗੇ ਹੋਏ cctv ਕੈਮਰੇ ਦੇਖਣ ਜਾ ਰਹੇ ਹਾਂ ਕਿ ਕਿਹੜੇ ਪਾਸੇ ਨੇ ਜਿੱਥੇ cctv ਕੈਮਰੇ ਲੱਗੇ ਹੋਏ ਨੇ। ਇਹ ਦੇਖੋ ਤੁਸੀਂ, ਫੁੱਟਪਾਥ ਹੈ ਔਰ ਫੁੱਟਪਾਥ ਤੇ ਅੰਦਰ ਵੜਦਿਆਂ ਸਾਰੀ ਗੇਟ ਦੇ ਬਿਲਕੁਲ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਨੇ।
ਕੂੜੇ ਦੇ ਢੇਰ ਲੱਗੇ ਹੋਏ ਨੇ ਔਰ ਦੇਖ ਸਕਦੇ ਹੋ ਕਿ ਵੜਦੇ ਸਾਰ ਹੀ ਬਿਲਕੁਲ ਦਰਵਾਜ਼ੇ ਦੇ ਉੱਤੇ ਹੀ ਪਲੇਟਾਂ, ਕੋਲੀਆਂ, ਗਲਾਸ, ਗੰਦਗੀ ਦਾ ਢੇਰ ਤੁਹਾਨੂੰ ਦਿਖਾਈ ਦੇਗਾ। ਔਰ ਇਧਰਲੇ ਪਾਸੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪੂਰੀ ਦੀ ਪੂਰੀ ਕਿਆਰੀ ਜਿਹੜੀ ਹੈ ਗੰਦ- ਗੰਦਗੀ ਨਾਲ ਭਰੀ ਪਈ ਹੈ।
ਇਹ ਤੁਲਸੀ ਲੱਗੀ ਆ।
ਅੱਛਾ।
ਇਹ ਮਹਾਰਾਜ ਲੋਕੀ ਥੁੱਕਦੇ ਆ, ਗੰਦ ਪਾਉਂਦੇ ਆ, ਇਹ ਲੋਕੀ ਪੂਜਾ ਪਾਠ ਕਰਦੇ ਮਹਾਰਾਜ ਜੀ।
ਬਿਲਕੁਲ। ਅੱਛਾ, ਬਾਹਰ ਲਿਖ ਕੇ ਲਾਤਾ ਨਗਰ ਨਿਗਮ ਨੇ ਕਿ ਇੱਥੇ ਅਸੀਂ ਸੀਸੀਟੀਵੀ ਕੈਮਰੇ ਲਾਤੇ।
ਹਾਂ ਇਹ ਅੱਛਾ ਠੀਕ।
ਕਿੱਥੇ ਲੱਗੇ ਸੀਸੀਟੀਵੀ ਕੈਮਰੇ?
ਇਹ ਰੱਬ ਹੀ ਜਾਣਦਾ ਜੀ।
ਦੂਰ ਤੱਕ ਨਿਗਾਹ ਮਾਰੋ, ਇੱਥੇ ਲੋਕ ਆਰਾਮ ਕਰਨ ਲਈ ਆਉਂਦੇ ਆ, ਬੈਠਣ ਲਈ ਆਉਂਦੇ ਆ ਔਰ ਸਫਾਈ ਦੀ ਵਿਵਸਥਾ ਦਾ ਇਹ ਹਾਲ ਹੈ ਕਿ ਇੱਥੇ ਦੇਖੋ ਤੁਸੀਂ ਗੰਦਗੀ ਦੇ ਢੇਰ ਲੱਗੇ ਹੋਏ ਨੇ ਔਰ ਧਮਕੀ ਦਿੱਤੀ ਜਾ ਰਹੀ ਹੈ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਫੜੇ ਜਾਓਗੇ ਦੋ ਹਜ਼ਾਰ ਰੁਪਇਆ ਜੁਰਮਾਨਾ ਹੋਊਗਾ। ਤੁਹਾਨੂੰ ਲੱਭੇ ਕਦੀ ਸੀਸੀਟੀਵੀ ਕੈਮਰਾ ਇੱਥੇ?
ਮੈਂ ਤਾਂ ਦੇਖਿਆ ਹੀ ਨਹੀਂ ਕੋਈ।
ਤੁਸੀਂ ਦੇਖਿਆ ਕਦੀ?
ਨਹੀਂ ਦੇਖਿਆ ਜੀ।
ਨਹੀਂ ਦੇਖਿਆ। ਪਰ ਇਹ ਬਾਹਰ ਲਿਖ ਕੇ ਲਾਤਾ ਵੀ ਦੋ ਹਜ਼ਾਰ ਰੁਪਇਆ ਜੁਰਮਾਨਾ।
ਇਹ ਸਭ ਝੂਠ ਹੈ, ਕਾ- ਇਹ ਗਰਬ ਕਾਰਪੋਰੇਸ਼ਨ ਦਾ ਝੂਠ ਲਾਇਆ ਹੋਇਆ।
ਉਹ ਮਹਾਰਾਜ ਗੱਲ ਸੁਣ ਮੇਰੀ।
ਇਹ ਸਰਪੰਚ ਸਾਹਿਬ ਨੂੰ ਪੁੱਛੋ, ਬਾਕੀ ਜੋ ਕੁਝ ਉਹਨਾਂ ਨੇ ਕਹਿਣਾ ਜੋ ਉਹਨਾਂ ਨੂੰ।
ਤੁਸੀਂ ਅੱਛਾ, ਮੈਨੂੰ ਇੱਕ ਗੱਲ ਦੱਸੋ, ਨਗਰ ਨਿਗਮ ਨੇ ਲਿਖ ਕੇ ਤਾਂ ਲਾਤਾ ਬੋਰਡ ਤੇ ਵੀ ਦੋ ਹਜ਼ਾਰ ਰੁਪਇਆ ਜੁਰਮਾਨਾ ਕਰਾਂਗੇ, ਸੀਸੀਟੀਵੀ ਜਿਹੜੀ ਇਹ ਲੱਗੀ ਹੋਈ ਹੈ, ਕੈਮਰੇ ਦਿਖੇ ਤੁਹਾਨੂੰ ਕਿਤੇ?
ਨਹੀਂ, ਚਲੋ ਕੈਮਰੇ ਤਾਂ ਨਹੀਂ ਹੈਗੇ, ਪਰ ਇੱਕ ਇੱਕ ਗੱਲ ਤਾਂ ਹੈਗੀ ਜ਼ਰੂਰ ਨੇ, ਜਿਹੜਾ ਇੱਥੇ ਪਾਰਕ ਦਾ ਗੰਦ ਸੀ ਉਹ ਬਹੁਤ ਨਿਕਲ ਗਿਆ ਵਾ, ਬਹੁਤ ਘੱਟ ਆ।
ਅੱਛਾ, ਹੁਣ ਘੱਟ ਹੈ ਇਹ?
ਹੁਣ ਤਾਂ ਪਾਰਕ ਦੇ ਵਿੱਚ ਸਫਾਈ ਦੂਏ ਤੀਏ ਦਿਨ ਹੁੰਦੀ ਰਹਿੰਦੀ ਆ।
ਅੱਛਾ,
ਐ ਵੀ ਕਹੀਏ ਕਿਸੇ ਮੁਲਾਜ਼ਮ ਨੂੰ ਖਾਤਰ ਮਾੜਾ ਨਹੀਂ ਕਹਿਣਾ ਚਾਹੀਦਾ, ਜਿਹੜਾ ਕੰਮ ਹੁੰਦਾ ਉਹ ਕਹਿਣਾ ਚਾਹੀਦਾ ਵਾ।
ਬਿਲਕੁਲ। ਹੂੰ
ਕਈ ਲੋਕ ਐਵੇਂ ਹਵਾ ਕਰੀ ਜਾਂਦੇ ਨੇ, ਗੱਲ ਗਲਤ ਵਾ। ਕੰਮ ਜਿੰਨਾ ਕੁ ਹੁੰਦਾ, ਜਿਹੜੇ ਵਰਕਰ ਇੱਥੇ ਰਹਿੰਦੇ ਆ ਨਾ ਕੰਮ ਕਰਨ, ਜਿਹਨੇ ਪਾਰਕ ਸੰਭਾਲੀ ਹੋਈ ਆ, ਉਹ ਅੱਜ ਚੱਲ ਮੀਂਹ ਮੂੰਹ ਕਰਕੇ ਨਹੀਂ ਵੀ ਕਈ ਵਾਰ ਹੁੰਦਾ ਵੀ ਗੰਦ ਪੈ ਜਾਂਦਾ ਵਾ, ਉਹ ਪਾਰਕ ਦੀ ਬਹੁਤ ਸਫਾਈ ਰੱਖਦੇ ਆ।
ਕੋਸ਼ਿਸ਼ ਕਰਦੇ ਆ ਸਫਾਈ ਰੱਖਣ ਦੀ। ਮਕਸਦ ਇਹ ਹੈ ਕਿ ਜਿਹੜਾ ਕਹਤਾ ਵੀ ਇੱਥੇ ਸੀਸੀਟੀਵੀ ਲੱਗਿਆ, ਉਹ ਕਿੱਥੇ ਹੈ?
ਸੀਸੀਟੀਵੀ ਉਹ ਤਾਂ ਨਹੀਂ ਕੈਮਰੇ ਕੋਲ ਤਾਂ ਹੈ ਨਹੀਂ ਵੀ ਕਈ ਨਾ ਦੇਖਿਆ ਵਾ, ਉਹ ਤਾਂ ਨਹੀਂ ਗੱਲ ਕਹਿੰਦੇ। ਅਸੀਂ ਜਿਹੜੀ ਗੱਲ ਕਹਿਣ ਵਾਲੀ ਆ, ਅਸੀਂ ਤਾਂ ਜਿਹੜੀ ਗੱਲ ਕਹਿ ਰਹੇ ਆ ਵੀ ਜਿਹੜਾ ਆ ਜਿਹੜੀ ਸਾਡੇ ਬਜ਼ੁਰਗ ਬੈਠੇ ਆ ਸੱਠ ਸਾਲ ਤੋਂ ਉੱਪਰ, ਉਹ ਬਜ਼ੁਰਗ ਨੇ ਜਿਹੜੇ ਉਹ ਇੱਥੇ ਬਹਿੰਦੇ ਆ ਕੇ ਉਹ ਆਪਣਾ ਟਾਈਮ ਪਾਸ ਕਰ ਲੈਂਦੇ ਆ, ਸੋ ਰਲ ਮਿਲ ਕੇ ਸਾਰੇ ਬੈਠ ਕੇ ਆਸ ਕੇ ਆਪਣੇ ਚਾਹ ਪਾਣੀ ਪੀ ਕੇ ਚਲੇ ਜਾਂਦੇ ਆ। ਅਸੀਂ ਵੀ
ਪਾਰਕਾਂ ਬਣੀਆਂ ਵੀ ਇਸ ਲਈ ਹੁੰਦੀਆਂ ਨੇ ਕਿ ਤੁਸੀਂ ਇੱਥੇ ਆਪਣਾ ਸਮਾਂ ਬਤੀਤ ਕਰ ਸਕੋ, ਹੈ ਨਾ, ਸ਼ਾਂਤੀ ਲੈ ਸਕੋ, ਦਰਖਤ ਦੀ ਛਾਵੇਂ ਬਹਿ ਸਕੋ।
ਹਾਂਜੀ
ਪਰ ਜਦੋਂ ਇੱਥੇ ਆ ਕੇ ਹਾਲਾਤ ਦੇਖਦੇ ਆ, ਕਿਤੇ ਨਾ ਕਿਤੇ ਦੁੱਖ ਤਾਂ ਹੁੰਦਾ ਹੋਊਗਾ। ਅੱਛਾ, ਇਹ ਗੰਦਗੀ ਪਾਉਣ ਵਾਲੇ ਵੀ ਤਾਂ ਤੁਹਾਡੇ ਮੇਰੇ ਵਰਗੇ ਲੋਕ ਹੀ ਹੋਣਗੇ,
ਹਾਂ ਹਾਂ ਦੇਖੋ ਐਵੇਂ ਜੇ ਸਾਡੇ ਲੋਕ ਚਾਹ ਪੀਂਦੇ ਆ, ਇਹ 'ਚ ਝੂਠ ਨਹੀਂ ਬੋਲਣਾ ਚਾਹੀਦਾ।
ਇਹ ਕੋਈ ਬਾਹਰੋਂ ਤਾਂ ਆਉਂਦੇ ਨਹੀਂ।
ਜੇ ਲੋਕ ਚਾਹ ਪੀਂਦੇ ਆ ਤੇ ਮਾੜਾ ਮੋਟਾ ਆਪਣਾ ਖਾਂਦੇ ਪੀਂਦੇ ਵੀ ਆ, ਉਹ ਗਲਾਸ ਸੁੱਟਤਾ, ਕੋਈ ਕੱਪ ਸੁੱਟਤਾ, ਉਹਨਾਂ ਗੰਦ ਪਈ ਜਾਂਦਾ ਵਾ।
ਅੱਛਾ, ਲੋੜ ਹੈਗੀ ਆ ਵੀ ਸ਼ਾਇਦ ਪਾਰਕ 'ਚ ਵੀ ਡਸਟਬਿਨ ਲੱਗ ਜਾਣ ਤਾਂ ਇਹ ਗੰਦਗੀ ਘਟ ਜੇ।
ਹਾਂ ਹਾਂ ਜੇ ਲੱਗ ਜਾਣ ਤਾਂ ਬਹੁਤ ਵਧੀਆ ਗੱਲ ਆ, ਗੰਦਗੀ ਘਟ ਜੂਗੀ। ਕਾਰਪੋਰੇਸ਼ਨ ਨੂੰ ਮੈਂ ਕਹਿਣਾ ਵਾ ਵੀ ਜਿੱਥੇ ਤੂੰ ਐਡਾ ਉਪਰਾਲਾ ਕੀਤਾ, ਇੱਥੇ ਕਾਰ ਸੇਵਾ ਕਰਨ ਲਈ, ਸਫਾਈ ਕਰਨ ਲਈ ਬੰਦੇ ਛੱਡੇ ਹੋਏ ਨੇ, ਜੇ ਇੱਥੇ ਟੈਕਸ ਲੱਗ ਜਾਣ ਤਾਂ ਉਹਨਾਂ ਦੇ ਵਿੱਚ ਕੋਈ ਚਾਹ ਪੀਣ ਵਾਲਾ ਬੰਦਾ ਸਿਆਣਾ ਬਜ਼ੁਰਗ ਬੈਠ ਕੇ ਚਾਹ ਪੀਂਦਾ ਇੱਥੇ, ਉਹ ਕੱਪ ਉਹ 'ਚ ਸੁੱਟ ਦੂਗਾ, ਗੰਦ ਹਟ ਜੂਗਾ। ਹਾਂ।
ਬਿਲਕੁਲ ਗੰਦਗੀ ਸਾਂਭੀ ਜਾ ਸਕਦੀ ਹੈ ਅਗਰ ਤਰੀਕੇ ਨਾਲ, ਸਲੀਕੇ ਨਾਲ ਕੰਮ ਕੀਤਾ ਜਾ ਸਕੇ, ਕਿਉਂਕਿ ਗੰਦਗੀ ਵਾਲੇ ਵੀ ਅਸੀਂ ਹਾਂ। ਪਰ ਮਕਸਦ ਇਹ ਹੈ ਕਿ ਇੱਥੇ ਸੀਸੀਟੀਵੀ ਕੈਮਰੇ ਕਿਸ ਜਗ੍ਹਾ ਤੇ ਨੇ? ਤੁਸੀਂ ਦੇਖਿਆ ਕਦੀ ਸੀਸੀਟੀਵੀ ਕੈਮਰਾ?
ਨਹੀਂ ਨਹੀਂ ਨਹੀਂ।
ਅੱਛਾ, ਇਹ ਗੰਦਗੀ ਦਾ ਕਾਰਨ ਕੌਣ ਹੈ? ਅਸੀਂ, ਤੁਸੀਂ ਜਾਂ ਇੱਥੇ ਬੈਠਣ ਵਾਲੇ ਲੋਕ?
ਸਾਰੇ ਯਾਰ, ਸਾਰੇ ਕਦੇ ਸਾਰੇ।
ਬਸ ਬੈਠਣ ਵਾਲੇ ਹੀ ਆ, ਬਾਹਰ ਦੇ ਥੋੜੀ ਆਣਗੇ।
ਬਾਹਰ ਦੇ ਥੋੜੀ ਆਉਣਗੇ।
ਹਾਂ।
ਬਿਲਕੁਲ, ਤਾਂ ਸਫਾਈ ਰੱਖੀ ਜਾ ਸਕਦੀ ਹੈ, ਜੁਰਮਾਨੇ ਦੀ ਤੁਹਾਨੂੰ ਲੋੜ ਨਹੀਂ ਹੈ, ਉਸ ਤੋਂ ਡਰਨ ਦੀ ਲੋੜ ਨਹੀਂ ਹੈ। ਇਹ ਅਗਰ ਤੁਸੀਂ ਡਿਸਪੋਜ਼ਲ, ਠੀਕ ਹੈ, ਡਸਟਬਿਨ ਰੱਖ ਡਸਟਬਿਨ ਅਗਰ ਲਗਾ ਦਿੱਤੇ ਜਾਣ ਤਾਂ ਇਹ ਜਿਹੜੀ ਥਾਂ ਥਾਂ ਤੇ ਗੰਦਗੀ ਪੈਂਦੀ ਹੈ ਉਹ ਗੰਦਗੀ ਹੀ ਨਾ ਹੋਵੇ।
ਡਿਪੋ ਰੱਖਿਆ ਜਾਵੇ, ਲੋਕ ਕੂੜਾ ਕਰੋ ਕਿੱਥੇ ਸੁੱਟਿਆ ਜਾਵੇ।
ਮੈਂ ਕਹੂੰਗਾ ਸੰਜੇ ਜੀ, ਜਰਾ ਇੱਕ ਵਾਰ ਪੂਰੇ ਪਾਰਕ ਦੀਆਂ ਤਸਵੀਰਾਂ ਸਾਂਝੀਆਂ ਕਰਨਾ ਕਿ ਕਿਸੇ ਦਰਖਤ ਤੇ ਤੁਹਾਨੂੰ ਅਗਰ ਸੀਸੀਟੀਵੀ ਕੈਮਰਾ ਨਜ਼ਰ ਆ ਜਾਵੇ, ਸ਼ਾਇਦ ਮੇਰੀ ਨਜ਼ਰ ਤੋਂ ਪਰੇ ਰਹਿ ਗਿਆ ਹੋਵੇ, ਤਾਂ ਇੱਥੇ ਸਾਰੇ ਦਰਖਤਾਂ ਦੀਆਂ ਪਿੱਲਰਾਂ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰੇ ਤੱਕ ਪਾਰਕ ਵੀ ਦਿਖਾ ਦਿਓ। ਤਾਂ ਸੰਜੇ ਜੀ ਆਪਣੇ ਕੈਮਰੇ ਦੀ ਨਿਗਾਹ ਨਾਲ ਤੁਹਾਨੂੰ ਪੂਰਾ ਪਾਰਕ ਦਿਖਾ ਰਹੇ ਹੈ। ਕੋਸ਼ਿਸ਼ ਕਰ ਰਹੇ ਨੇ ਕਿ ਉਹ ਬਿਨਾਂ ਦੰਦਾਂ ਵਾਲਾ ਸ਼ੇਰ ਅਸੀਂ ਲੱਭ ਲਈਏ, ਜਿਹੜਾ ਬਾਹਰ ਨਗਰ ਨਿਗਮ ਨੇ ਲਿਖ ਕੇ ਲਾਇਆ ਕਿ ਪਾਰਕ ਦੇ ਵਿੱਚ ਕੂੜਾ ਸਿੱਟਣ ਵਾਲੇ ਨੂੰ ਦੋ ਹਜ਼ਾਰ ਰੁਪਇਆ ਜੁਰਮਾਨਾ। ਔਰ ਫੜਨਗੇ ਕਿੱਦਾਂ? ਫੜਨਗੇ ਸੀਸੀਟੀਵੀ ਕੈਮਰਾ ਦੇਖ ਕੇ। ਸੀਸੀਟੀਵੀ ਕੈਮਰੇ ਦੀ ਨਜ਼ਰ ਦੇ ਵਿੱਚ ਆਉਂਗੇ, ਕੂੜਾ ਸਿੱਟੋਗੇ ਤਾਂ ਦੋ ਹਜ਼ਾਰ ਰੁਪਇਆ ਜੁਰਮਾਨਾ ਹੋਵੇਗਾ। ਪਰ ਇੱਥੇ ਤੁਸੀਂ ਦੇਖੋ ਥਾਂ ਥਾਂ ਤੇ ਤੁਹਾਨੂੰ ਡਿਸਪੋਜ਼ਲ, ਪਲਾਸਟਿਕ ਔਰ ਬੀੜੀਆਂ, ਸਿਗਰਟਾਂ, ਜਰਦਿਆਂ ਦੇ ਪੈਕੇਟ, ਖਾਣ ਪੀਣ ਦਾ ਸਮਾਨ, ਰੈਪਰਸ, ਇਹ ਗੰਦਗੀ ਤੁਹਾਨੂੰ ਨਜ਼ਰ ਆਏਗੀ। ਬਜ਼ੁਰਗ ਇੱਥੇ ਆਪਣਾ ਸਮਾਂ ਬਤੀਤ ਕਰਨ ਲਈ ਆਉਂਦੇ ਨੇ, ਦੋ ਪਲ ਸ਼ਾਂਤੀ ਲੈਣ ਲਈ ਆਉਂਦੇ ਨੇ, ਔਰ ਅਗਰ ਉਹਨਾਂ ਨੂੰ ਇਦਾਂ ਦੇ ਪੌਸ਼ ਏਰੀਏ ਦੇ ਵਿੱਚ ਅਜਿਹੀ ਸਹੂਲਤ ਨਾ ਮਿਲੇ ਤਾਂ ਫਿਰ ਕੌਣ ਜ਼ਿੰਮੇਵਾਰ ਹੈ? ਕੱਲਾ ਡਰ ਦਿਖਾ ਕੇ, ਧਮਕਾ ਕੇ ਕਿ ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ ਚੋਂ ਕੂੜਾ ਨਾ ਸਿੱਟੋ। ਸਤਿ ਸ਼੍ਰੀ ਅਕਾਲ ਸਰ, ਤੁਸੀਂ ਕਦੀ ਇਸ ਪਾਰਕ ਦੇ ਵਿੱਚ ਸੀਸੀਟੀਵੀ ਕੈਮਰਾ ਦੇਖਿਆ ਕਿਤੇ ਲੱਗਿਆ
ਸਤਿ ਸ਼੍ਰੀ ਅਕਾਲ ਜੀ। ਜੀ ਮੈਂ ਤਾਂ ਵੀਰ ਜੀ ਅੱਜ ਹੀ ਆਇਆ, ਪਹਿਲੀ ਵਾਰੀ ਆਇਆ ਮਨ।
ਤੁਹਾਨੂੰ? ਅੱਛਾ, ਵੈਸੇ ਨਿਗਾਹ ਮਾਰੋ, ਕਿਤੇ ਦਿਖਦਾ
ਨਹੀਂ, ਮਨ ਤੋਂ ਨਹੀਂ ਪਤਾ ਲੱਗ ਰਿਹਾ ਵੀ। ਵੈਸੇ ਮੈਂ ਅੱਜ ਆਇਆ ਹੀ ਪਹਿਲੀ ਵਾਰੀ ਆ, ਮੈਂ ਕਦੀ ਇੱਥੇ ਆਇਆ ਹੀ ਨਹੀਂ।
ਤੁਹਾਨੂੰ? ਚਲੋ, ਮੇਨ ਇੱਥੇ ਨਗਰ ਨਿਗਮ ਨੇ ਨਾ ਬੋਰਡ ਲਾਤਾ ਬਾਹਰ ਕਿ ਕੂੜਾ ਨਾ ਸਿੱਟੋ, ਤੁਸੀਂ ਸੀਸੀਟੀਵੀ ਦੀ ਨਿਗਰਾਨੀ 'ਚ ਹੋ, ਨਹੀਂ ਦੋ ਹਜ਼ਾਰ ਜੁਰਮਾਨਾ ਹੋਊਗਾ। ਕਿਹਨੂੰ ਕਰਨਗੇ ਜਦ ਸੀਸੀਟੀਵੀ ਹੈ ਨਹੀਂ?
ਇਹ ਤਾਂ ਸਾਨੂੰ ਆਪ ਨਹੀਂ ਪਤਾ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਆਇਆ, ਮੈਂ ਅੱਜ ਆਇਆ ਹੀ ਪਹਿਲੀ ਵਾਰੀ ਆ, ਮੈਂ ਕਦੀ ਇੱਥੇ ਆਇਆ ਹੀ ਨਹੀਂ।
ਅੱਛਾ, ਅੱਜ ਆ ਕੇ ਸਕੂਨ ਲੈਣ ਲਈ ਤੁਸੀਂ ਹਨਾ ਬਾਪਾ ਬੈਠਦੇ, ਹਾਲਾਤ ਕੀ ਹੈ?
ਮਿੰਟ ਬੈਠ ਗਿਆ ਇੱਥੇ ਆ ਕੇ। ਗੰਦਾ ਹੈ ਵੇ, ਦੇਖ ਲਓ ਸਾਹਮਣੇ ਹੀ ਤੁਸੀਂ ਦੇਖਦੇ ਹੀ ਪਏ ਹੋ ਸਾਨੂੰ।
ਇਹ ਗੰਦਗੀ ਕਿਉਂ ਹੈ?
ਇਹ ਇਹ ਤਾਂ ਤੁਸੀਂ ਨਿਗਮ ਵਾਲੇ ਜਾਣ ਸਕਦੇ ਨੇ, ਅਸੀਂ ਤਾਂ ਸਾਫ਼ ਤੋਂ ਕਰਨ ਆਉਂਦੇ ਨਹੀਂ ਆਵੇਂ।
ਬਿਲਕੁਲ, ਨਗਰ ਨਿਗਮ ਵਾਲੇ ਔਰ ਕੁਝ ਅਸੀਂ ਲੋਕ ਵੀ ਹਨਾ ਜੋ ਪਾਰਕ ਦਾ ਇਸਤੇਮਾਲ ਕਰਦੇ ਆ, ਚਾਹਣ ਤਾਂ ਇਹ ਜਿਹੜੀ ਗੰਦਗੀ ਡਿਸਪੋਜ਼ਲ ਇਦਾਂ ਸਿੱਟਤਾ ਇਹਨਾਂ ਨੇ, ਹੋ ਸਕਦਾ ਕਿ ਅਸੀਂ ਡਸਟਬਿਨ ਦਾ ਇਸਤੇਮਾਲ ਕਰ ਲੈਂਦੇ।
ਲਗਾਣੇ ਚਾਹੀਦੇ ਨੇ, ਕਈ ਜਗ੍ਹਾ ਲੱਗੇ ਨੇ। ਮੈਂ ਉੱਥੇ ਅ, ਉੱਥੇ ਉਹ ਪਾਰਕ ਤੇ ਮੈਂ ਜਾਂਦਾ ਵਾਂ, ਕੀ ਇਹਦਾ ਨਾਂ ਹੈਗਾ, ਉਨਤਾਲੀ ਨਹੀਂ ਹੈ, ਡ੍ਰੀਮ ਪਾਰਕ ਵੀ ਜਾਈਦਾ, ਉੱਥੇ ਵੀ ਲੱਗੇ ਹੋਏ ਨੇ।
ਉਨਤਾਲੀ ਸੈਕਟਰ ਦੀ ਪਾਰਕ ਹੈ, ਡ੍ਰੀਮ ਪਾਰਕ।
ਮਤਲਬ ਕਿ ਲੋਕ ਕੂੜਾ ਉਹਦੇ ਸੱਟਦੇ ਨੇ, ਕਦੀ ਉੱਥੇ ਕਦੀ ਇੱਥੇ। ਤਾਂ ਵੈਸੇ ਪਹਿਲੀ ਵਾਰੀ ਮੈਂ ਅੱਜ ਆਇਆ ਹੀ ਆਵਾਂ, ਨਾ ਮੈਨੂੰ ਪਤਾ ਕੀ ਇੱਥੇ ਪੋਜੀਸ਼ਨ ਹੈ, ਕੀ
ਹਾਲਾਤ ਚੰਗੇ ਲੱਗੇ ਜਾਂ ਮਾੜੇ?
ਹਾਲਾਤ ਕੀ। ਆ ਕੇ ਬੈਠੇ ਵਾਂ, ਆਪ ਨੂੰ ਸਕੂਨ ਮਿਲਦਾ ਪਿਆ, ਥੋੜੀ ਦੇਰ ਆ ਕੇ ਬੈਠ ਗਿਆ ਹਾਂ ਇੱਥੇ ਇਕੱਲਾ ਆ ਕੇ। ਹੋਰ ਗੰਦਗੀ ਹੁਣ ਦੇਖੋ ਸਾਹਮਣੇ ਤੁਹਾਨੂੰ ਦਿਖਦੀ ਪਈ ਹੈ, ਕੈਮਰੇ ਦੇਖਦੇ ਪਏ ਨੇ, ਉਹਦੇ ਅਸੀਂ ਕੀ ਕਰ ਸਕਦੇ ਹਾਂ।
ਪਰ ਗੰਦਗੀ ਤੋਂ ਪਰੇਸ਼ਾਨ। ਬਿਲਕੁਲ, ਕੈਮਰੇ ਦੀ ਅੱਖ ਤੋਂ ਕੁਝ ਨਹੀਂ ਛੁਪਦਾ। ਬਜਾਏ ਇਸ ਦੇ ਕਿ ਬਿਨਾਂ ਦੰਦਾਂ ਵਾਲਾ ਸ਼ੇਰ ਤੁਸੀਂ ਇੱਥੇ ਖੜਾ ਕਰ ਦਿਓ ਧਮਕੀ ਦੇਣ ਲਈ ਕਿ cctv ਕੈਮਰਿਆਂ ਦੀ ਨਜ਼ਰ ਚੋਂ ਜੱਦ ਚੋਂ ਕੂੜਾ ਨਾ ਸਿੱਟਣਾ, ਉਹਦੀ ਥਾਂ ਤੇ ਇੱਥੇ ਡਸਟਬਿਨ ਲਗਾਏ ਜਾ ਸਕਦੇ ਆ। ਅ, ਸੰਜੇ ਜੀ, ਜ਼ਰਾ ਸਾਰੀ ਫੁੱਟਪਾਥ ਦਿਖਾ ਦਿਓ ਵੀ ਕਿਤੇ ਵੀ ਤੁਹਾਨੂੰ ਡਸਟਬਿਨ ਨਜ਼ਰ ਆਉਂਦਾ ਹੋਵੇ। ਪੌਸ਼ ਏਰੀਏ ਦਾ ਗਾਰਡਨ ਹੈ, ਪਾਰਕ ਹੈ, ਹਾਲਾਂਕਿ ਕੋਸ਼ਿਸ਼ ਕੀਤੀ ਗਈ ਹੈ ਇਹਨੂੰ ਮੇਨਟੇਨ ਕਰਨ ਦੀ, ਪਰ ਮੇਨਟੇਨ ਹੋ ਨਹੀਂ ਪਾ ਰਿਹਾ। ਹਰ ਜਗ੍ਹਾ ਤੇ ਜੰਗਲੀ ਘਾਹ ਖੜੀ ਹੈ, ਹਰ ਜਗ੍ਹਾ ਤੇ ਗੰਦਗੀ ਹੈ, ਰੈਪਰ ਹੈ, ਪਾਣੀ ਗੰਦਾ ਖੜਾ ਹੋਇਆ ਹੈ। ਕੋਸ਼ਿਸ਼ ਹੈ ਕਰਮਚਾਰੀ ਦੀ ਕਿ ਸਾਫ਼ ਰੱਖਿਆ ਜਾਵੇ, ਪਰ ਇਹ ਜਿਹੜੇ ਡਿਸਪੋਜ਼ਲ ਪਲੇਟਾਂ, ਖਾਣ ਪੀਣ ਦਾ ਸਮਾਨ, ਹੋਰ ਇਤਰਾਜ਼ਯੋਗ ਚੀਜ਼ਾਂ ਜੋ ਪਾਰਕ 'ਚ ਇਸਤੇਮਾਲ ਨਹੀਂ ਹੋਣੀਆਂ ਚਾਹੀਦੀਆਂ, ਉਹ ਸਾਰੀਆਂ ਇੱਥੇ ਮੌਜੂਦ ਨੇ। ਹਰੇ ਭਰੇ ਦਰਖਤ ਨੇ, ਤੁਸੀਂ ਇਹ ਦੇਖੋ ਕਿ ਕਿੰਨੇ ਸੋਹਣੇ ਹਰੇ ਭਰੇ ਛਾਂ ਵਾਲੇ ਦਰਖਤ ਨੇ, ਉਸ ਦੇ ਬਾਵਜੂਦ ਇੱਥੇ ਮੈਨੂੰ ਕਿਤੇ ਵੀ cctv camera ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਕੈਮਰਾ ਕਿਸੇ ਵੀ ਦਰਖਤ ਦੇ ਉੱਤੇ ਨਜ਼ਰ ਨਹੀਂ ਆ ਰਿਹਾ। ਇਹ ਪੌਸ਼ ਏਰੀਏ ਦਾ ਪਾਰਕ ਹੈ, ਲੇਕਿਨ ਗੰਦਗੀ ਦਾ ਇਹ ਹਾਲਾਤ ਇਹ ਹੈ ਕਿ ਤੁਸੀਂ ਇੱਥੇ ਦੇਖੋ, ਹਰ ਥਾਂ ਤੇ ਡਿਸਪੋਜ਼ਲ, ਹਰ ਥਾਂ ਤੇ ਗੰਦਗੀ ਤੁਹਾਨੂੰ ਨਜ਼ਰ ਆਏਗੀ। ਕਾਰਨ ਇਹ ਹੈ ਕਿ ਅਗਰ ਇੱਥੇ ਡਿਸਪੋਜ਼ਲ ਲੱਗ ਜਾਣ, ਡਿਸਪੋਜ਼ਲ ਨੂੰ ਸੁੱਟਣ ਲਈ ਜਿਹੜੇ ਨੇ ਡਸਟਬਿਨ ਮੁਹੱਈਆ ਕਰਾ ਦਿੱਤੇ ਜਾਣ, ਤਾਂ ਇਸ ਗੰਦਗੀ ਨੂੰ ਸਾਂਭਿਆ ਜਾ ਸਕਦਾ ਹੈਗਾ। ਬਸ ਸਿਰਫ ਕਮੀ ਇਹ ਹੈ ਕਿ ਧਮਕੀ ਦੇਣ ਦੀ ਥਾਂ ਤੇ, ਡਰਾਉਣ ਦੀ ਥਾਂ ਤੇ ਜੋ ਚੀਜ਼ ਇੱਥੇ ਚਾਹੀਦੀ ਹੈ ਉਹ ਤੁਹਾਨੂੰ ਮਿਲ ਜੇ। ਇੱਥੇ ਡਸਟਬਿਨ ਅਗਰ ਹੋਣ ਤਾਂ ਇਹ ਗੰਦਗੀ ਦਿਖਾਈ ਦੇਗੀ?
ਨਹੀਂ।
ਡਸਟਬਿਨ ਦੀ ਕਮੀ ਲੱਗਦੀ ਹੈ ਇਸ ਪਾਰਕ ਦੇ ਵਿੱਚ?
ਹੈਗੀ ਹੈ ਜੀ ਬਿਲਕੁਲ। ਪਹਿਲਾਂ ਇੱਕ ਇਹ ਬਣਾਇਆ ਸੀ, ਦੇਖੋ ਇਹ 'ਚ ਡਸਟਬਿਨ ਸੁੱਟਣ ਲਈ, ਇਹ ਵੀ ਖਰਾਬ ਹੋ ਗਿਆ ਸਾਰਾ।
ਖਰਾਬ ਹੋ ਗਿਆ ਸਾਰਾ ਹੀ।
ਹਾਂ।
ਅੱਛਾ, ਪਾਰਕ ਦੇ ਵਿੱਚ ਇਹਨਾਂ ਨੇ, ਨਗਰ ਨਿਗਮ ਨੇ ਕਹਿਤਾ ਅਸੀਂ ਤਾਂ cctv ਲਾਏ ਹੈ, ਤੁਹਾਨੂੰ ਕਿਤੇ ਦਿਖਦੇ cctv?
ਕੋਈ ਵੀ ਨਹੀਂ।
ਕੋਈ ਹੈ cctv?
ਕੋਈ ਵੀ ਨਹੀਂ ਹੈਗਾ ਜੀ, ਕੋਈ ਵੀ ਨਹੀਂ ਹੈਗਾ।
ਕੋਈ cctv ਨਹੀਂ ਹੈ। ਤਾਂ ਅਸੀਂ ਪਾਰਕ ਦੇ ਵਿੱਚ ਜਿਨ੍ਹਾਂ ਨਾਲ ਵੀ ਗੱਲ ਕਰ ਰਹੇ ਹਾਂ, ਵੀਰੇ ਜੀ, ਤੁਸੀਂ ਇੱਥੇ cctv ਦੇਖਿਆ, ਕੋਈ ਕੈਮਰਾ ਕਿਤੇ ਲੱਗਿਆ ਹੋਇਆ? ਅੱਛਾ, ਤੁਸੀਂ ਬੋਲੋ,
ਮੈਂ ਤਾਂ ਪਹਿਲੀ ਵਾਰ ਆਇਆ, ਮੈਂ ਹੁਣ ਕੀ ਬੋਲਾਂ, ਮੈਂ ਆਇਆ ਹੀ ਪਹਿਲੀ ਵਾਰ ਹੀ ਹੈ।
ਪਹਿਲੀ ਵਾਰ ਆ ਕੇ ਕੀ ਹਾਲਾਤ ਦਿਖੇ?
ਹਾਲਾਤ ਕੀ ਦੇਖਣਾ ਹੈਗਾ, ਹੁਣ ਆਇਆ ਮੈਂ ਬਸ ਆ ਕੇ।
ਅੱਛਾ, ਤੁਸੀਂ ਚਾਰੋਂ ਪਾਸੇ ਨਿਗਾਹ ਮਾਰ ਕੇ ਦੱਸੋ ਮੈਨੂੰ, ਕਿਤੇ cctv camera ਹੈਗਾ?
ਉਰੇ ਤਾਂ ਕੋਈ ਸੀਸੀਟੀਵੀ ਕੇ ਕੈਮਰੇ ਨਹੀਂ ਲੱਗੇਗਾ।
ਨਹੀਂ ਲੱਗੇ ਹੋਏ ਹੈ।
ਨਹੀਂ ਲੱਗੇ।
ਤਾਂ ਇਹੀ ਚੀਜ਼ ਹੈ ਕਿ ਕਿਤੇ ਵੀ cctv ਕੈਮਰੇ ਨਹੀਂ ਹੈ। ਜਿਹੜੀ ਚੀਜ਼ ਦੀ ਲੋੜ ਹੈ, ਡਸਟਬਿਨ। ਅਗਰ ਇੱਥੇ ਡਸਟਬਿਨ ਲਗਾ ਦਿੱਤਾ ਜਾਵੇ ਤਾਂ ਇਹ ਜਿਹੜੀ ਗੰਦਗੀ ਹੈ ਇਹਨੂੰ ਪ੍ਰੋਪਰ ਢੰਗ ਨਾਲ ਹੱਲ ਕੀਤਾ ਜਾ ਸਕਦਾ ਹੈ, ਬਜਾਏ ਇਸ ਦੇ ਕਿ ਤੁਸੀਂ ਦੇਖੋ ਇਹ ਕਿਆਰੀਆਂ ਨੇ, ਕਿਆਰੀਆਂ ਦੇ ਵਿੱਚ ਗੰਦਗੀ ਹੀ ਗੰਦਗੀ ਹੈ।
ਔਰ ਇਸ ਗੰਦਗੀ ਨੂੰ ਸਾਂਭਣ ਲਈ ਨਗਰ ਨਿਗਮ ਦਾ ਕਰਮਚਾਰੀ ਮੌਜੂਦ ਹੈ, ਲੇਕਿਨ ਦਿੱਕਤ ਇਹ ਹੈ ਕਿ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹੀ ਇੱਥੇ ਦਿਖਾਈ ਨਹੀਂ ਦਿੰਦੀ। ਤੁਹਾਨੂੰ ਇੱਥੇ ਕਿਤੇ cctv camera ਦਿਖਿਆ ਵੀਰੇ ਜੀ?
मेरे को नहीं मालूम है, मैं तो
नहीं देखा कभी। अच्छा, डस्टबिन देखिए यहाँ पर कहीं?
नहीं,
डस्टबिन है यहाँ पर?
मुझे नहीं, मैंने तो मैं तो यहाँ आया, दिल्ली से आया, मुझे नहीं मालूम भाई।
अच्छा, आप वैसे ही बैठे हो यहाँ से। ਤਾਂ ਇੱਥੇ ਜਿਹੜੀ ਹੈ ਜੋ ਲੋਕ ਰੈਸਟ ਕਰਨ ਲਈ ਆਉਂਦੇ ਨੇ, ਉਹ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਸੋਹਣੀ ਪਾਰਕ ਹੈ, ਬੰਦਾ ਬੈਠਦਾ ਆਰਾਮ ਕਰਦਾ ਹੈ। ਇੱਥੇ ਜ਼ਰੂਰ ਇੱਕ ਡਸਟਬਿਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਉਹ ਵੀ ਕਹਿੰਦੇ ਆ ਟੁੱਟ ਚੁੱਕਾ ਹੈ। ਇਹ ਉਹ ਜਗ੍ਹਾ ਹੈ। ਔਰ ਜਿਹੜੇ ਪਾਰਕ ਦੀ ਸ਼ਾਇਦ ਸਾਂਭ ਸੰਭਾਲ ਕਰਦੇ ਆ, ਉਹੀ ਇੱਥੇ ਕੂੜਾ ਇਕੱਠਾ ਕਰਕੇ ਜਾਲ ਜੂਲ ਦਿੰਦੇ ਹੋਣਗੇ, ਸਾੜ ਦਿੰਦੇ ਹੋਣਗੇ। ਲੇਕਿਨ ਜਿਹੜੀ ਗੱਲ ਅਸੀਂ ਕਰ ਰਹੇ ਸੀਗੇ ਕਿ ਨਗਰ ਨਿਗਮ ਦੇ ਬਿਨਾਂ ਦੰਦਾਂ ਵਾਲਾ ਸ਼ੇਰ, ਜਿਹੜੀ ਬਾਹਰ ਬੋਰਡ ਦੇ ਉੱਤੇ ਚੇਤਾਵਨੀ ਲਿਖ ਕੇ ਲਗਾ ਦਿੱਤੀ ਹੈ ਕਿ ਦੋ ਹਜ਼ਾਰ ਰੁਪਏ ਜੁਰਮਾਨਾ ਕਰਾਂਗੇ ਜੇ ਤੁਸੀਂ ਇੱਥੇ ਕੂੜਾ ਸਿੱਟਦੇ ਹੋ, ਪਿਸ਼ਾਬ ਕਰਦੇ ਹੋ, ਗੰਦਗੀ ਕਰਦੇ ਹੋ ਜਾਂ ਫਿਰ ਜੂਆ ਖੇਡਦੇ ਹੋ, ਉਹਦੇ ਲਈ ਤੁਹਾਡੇ ਲਈ cctv ਕੈਮਰੇ ਲਗਾ ਦਿੱਤੇ ਗਏ ਹੈ। ਪਰ ਅਸੀਂ ਤੁਹਾਨੂੰ ਚਫੇਰਾ ਪੂਰੇ ਪਾਰਕ ਦਾ ਦਿਖਾ ਦਿੱਤਾ, ਕਿਤੇ ਵੀ ਸਾਨੂੰ cctv camera ਨਜ਼ਰ ਨਹੀਂ ਆਇਆ, ਯਾਨੀ ਕਿ ਉਹ ਬਿਨਾਂ ਦੰਦਾਂ ਵਾਲਾ ਸ਼ੇਰ ਨਜ਼ਰ ਨਹੀਂ ਆਇਆ ਜਿਨੇ ਗੰਦਗੀ ਕਰਨ ਵਾਲਿਆਂ ਉੱਤੇ ਦੋ ਹਜ਼ਾਰ ਰੁਪਈਆ ਜੁਰਮਾਨਾ ਕਰਨਾ। ਅਸਲ ਦੇ ਵਿੱਚ ਇਸ ਪਾਰਕ ਨੂੰ ਡਸਟਬਿਨ ਦੀ ਜ਼ਰੂਰਤ ਹੈ, ਨਾ ਕਿ cctv ਕੈਮਰਿਆਂ ਦੀ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.